ਜੇਕਰ ਤੁਸੀਂ ਵੀ ਇਸ਼ਕ ਮੁਸ਼ਕ ਦੇ ਚੱਕਰਾਂ ਦੇ ਵਿੱਚ ਪਏ ਹੋਏ ਹੋ ਤੇ ਅੱਖਾਂ ਬੰਦ ਕਰਕੇ ਆਪਣੇ ਪ੍ਰੇਮੀ ਜਾਂ ਫਿਰ ਪ੍ਰੇਮੀ ਦੇ ਉੱਤੇ ਵਿਸ਼ਵਾਸ ਕਰਦੇ ਹੋ, ਤਾਂ ਆਹ ਖਬਰ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਖਬਰ ਸੁਣਨ ਤੋਂ ਬਾਅਦ ਤੁਹਾਨੂੰ ਵੀ ਫਿਰ ਆਪਣੇ ਪ੍ਰੇਮੀ ਪਾਰਟਨਰ ਤੇ ਜ਼ਰੂਰ ਸ਼ੱਕ ਹੋ ਜਾਵੇਗਾ। ਦੱਸ ਦਈਏ ਕਿ ਪਾਇਲ ਦੇ ਵਿੱਚ ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਲਿਵ ਇਨ ਪਾਰਟਨਰ ਦਾ ਕਤਲ ਕਰ ਦਿੱਤਾ ਹੈ। ਕਿਰਚ ਮਾਰ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਰਮੰਗਤ ਸਿੰਘ, ਜੋ ਕਾਫੀ ਸਮੇਂ ਤੋਂ ਰੇਸ਼ਮਾ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਸੀ ਤੇ ਕਿਰਾਏ ਦੇ ਮਕਾਨ ਦੇ ਵਿੱਚ ਦੋਵੇਂ ਰਹਿੰਦੇ ਸੀ, ਰੇਸ਼ਮਾ ਦੀ ਜਸਨਪ੍ਰੀਤ ਨਾਲ ਦੋਸਤੀ ਹੋ ਗਈ ਤੇ ਉਹਨਾਂ ਦੇ ਵੱਲੋਂ ਮਿਲ ਕੇ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ।
ਅ, ਰਾਤ ਲੇਟ ਨਾਈਟ ਕਰੀਬ ਗਿਆਰਾਂ ਬਾਰਾਂ ਵਜੇ ਇੱਕ ਮੈਸੇਜ ਮਿਲਿਆ ਸੀਗਾ ਵੀ ਪੈਲ ਦੇ ਵਿੱਚ ਇੱਕ ਕਤਲ ਹੋਇਆ, ਤੋਂ ਮੌਕੇ ਤੇ ਮੌਜੂਦਾ ਐਸਐਚਓ ਪੈਲ ਹਰਦਮ ਸਿੰਘ ਪਹੁੰਚੇ ਤੋਂ ਉੱਥੇ ਅ, ਹਰ ਸੰਗਤ ਸਿੰਘ ਐਲਿਸ ਜੋਗੀ ਦੀ ਡੈਥ ਹੋਈ ਸੀ, ਜਿਹਦੇ ਬਾਰੇ ਉਹਦੀ ਮਾਤਾ ਸਰਬਜੀਤ ਕੌਰ ਨੇ ਬਿਆਨ ਲਿਖਾਇਆ ਵੀ ਮੇਰੇ ਬੇਟੇ ਨੂੰ ਜਿਹੜੀ ਉਹ ਲੇਡੀ ਉਹਦੇ ਨਾਲ ਰਹਿੰਦੀ ਆ, ਉਹਦਾ ਨਾਂ ਹੈ ਜਸਨਪ੍ਰੀਤ ਤੇ ਉਹਦਾ ਇੱਕ ਦੋਸਤ, ਅ, ਉਹਨਾਂ ਨੇ ਇਹਨੂੰ ਇਹਦਾ ਕਤਲ ਕੀਤਾ। ਤੋ ਅੱਜ ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ ਇੱਕ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਜਿਮਨ ਪੰਜ, ਮਤਲਬ ਤਿੰਨ ਸੌ ਦੋ ਆਈਪੀਸੀ, ਚੌਂਤੀ ਆਈਪੀਸੀ ਦੇ ਤਹਿਤ ਦਰਜ ਕਰਕੇ ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਔਰ ਅਗਲੀ ਤਫਤੀਸ਼ ਜਾਰੀ ਹੈ। ਇਹ ਜਿਹੜਾ ਅ, ਰਸੋਈ 'ਚ ਵਰਤਦੇ ਕਿਰਚ ਕਿਰਚ ਮਾਰ ਕੇ ਤੋਰ ਸਿਰ 'ਚ ਕੜਾ ਦੇ ਹੱਥ ਦੋਸ਼ੀ ਦਾ ਕੜਾ ਸੀ, ਕੜਾ ਮਾਰਿਆ ਸਿਰ 'ਚ ਤੇ ਪੇ- ਪੇਟ 'ਚ, ਛਾਤੀ 'ਚ ਕਿਰਚ ਮਾਰੀ। ਇਹਦੇ 'ਚ ਮੁਦਈ ਨੇ ਦੋ ਆਰੋਪੀ ਲਿਖਾਏ ਨੇ, ਜਿਹਦੇ 'ਚ ਅਸੀਂ ਇੱਕ ਮੈਗਾ ਮੇਨ ਅਕਿਊਜ਼ਡ ਜਿਹੜਾ ਉਹ ਰਾਉਂਡ ਅਪ ਕਰ ਲਿਆ, ਜਿਹਦੀ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਕਰਾਂਗੇ। ਹਾਂਜੀ, ਇਹ ਤਾਂ ਪਿਛੋਕੜ ਕਾਫੀ ਮਾੜਾ ਹੈ, ਜਿਹਦੇ ਖਿਲਾਫ ਦੋ ਚੋਰੀ ਦੇ ਪਰਚੇ ਔਰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਔਰ ਮਾੜੀ ਸ਼ੋਹਰਤ ਹੈਗੀ ਇਹਦੀ।
ਕਹਿ ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਦੋਸ਼ੀ ਜਸ਼ਨਪ੍ਰੀਤ ਨੂੰ ਤਾਂ ਗ੍ਰਿਫਤਾਰ ਕਰ ਲਿਆ। ਫਿਲਹਾਲ ਪ੍ਰੇਮਿਕਾ ਰੇਸ਼ਮਾ ਫਰਾਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਪੁਲਿਸ ਵੱਲੋਂ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।